ਕੀ ਨਾਮ ਭੈਣ ਜੀ ਆਪਣਾ?
ਸੀਮਾ ਕੁਮਾਰੀ।
ਕਿਹੜਾ ਪਿੰਡ ਹੈ ਜੀ?
ਰੋੜਾਂ ਵਾਲੀ ਮੰਡੀ।
ਤੇ ਤੁਹਾਡੇ ਹਸਬੈਂਡ ਦਾ ਕੀ ਨਾਮ ਹੈ?
ਗੁਰਮੀਤ ਸਿੰਘ।
ਹੈਗੇ ਨੇ ਹਜੇ ਉਹ?
ਨਹੀਂ, ਡੈਥ ਹੋਈ ਹੋਈ ਉਹਨਾਂ ਦੀ।
ਠੀਕ ਹੈ। ਤਾਂ ਕਿਸ ਤਰ੍ਹਾਂ ਦਾ ਬਿਆਨ ਕਰਨਾ ਚਾਹੋਗੇ ਮੀਡੀਆ ਸਾਹਮਣੇ?
ਵੀਰ ਜੀ, ਮੈਂ ਨਾ ਅੱਜ ਹੋ ਗਏ ਮੈਨੂੰ ਇਹਨਾਂ ਕੁੱਟਮਾਰ ਕੀਤੀ ਹੈ।
ਕਿਹਨਾਂ ਨੇ ਕੁੱਟਮਾਰ ਕੀਤੀ ਜੀ?
ਮੇਰੇ ਤਾਏ ਚਾਚੇ।
ਜੀ।
ਇਹਨਾਂ ਸਾਰਿਆਂ ਨੇ ਕੁੱਟਮਾਰ ਕੀਤੀ ਰਲ ਕੇ।
ਜੀ।
ਤੇ ਇਹ ਮੈਨੂੰ ਘਰੋਂ ਕੱਢਣਾ ਚਾਹੁੰਦੇ ਨੇ।
ਕਿਹੜੀ ਤਰੀਕ ਦੀ ਗੱਲ ਹੈ ਇਹ?
ਇਹ 9 ਤਰੀਕ ਹੈ।
9 ਤਰੀਕ ਦੀ ਹੈ?
ਹਾਂਜੀ।
ਜੀ।
ਤੇ ਅੱਜ 6-7 ਦਿਨ ਹੋ ਗਏ ਮੈਨੂੰ ਦਾਖਲ ਸੀ ਮੈਂ।
ਜੀ।
ਤੇ ਰਾਤ ਮੈਂ ਆਈ ਹਾਂ ਛੁੱਟੀ ਲੈ ਕੇ, ਤੇ ਮੈਨੂੰ ਦੋ ਥਾਣੇ ਵੀ ਗਈ ਸੀ,
ਹੂੰ ਹੂੰ
ਦੱਬ ਕੇ ਸ਼ੇਅਰ ਕਰ ਦਿਓ।
ਦਰਖਾਸਤ ਲਾਈ ਏ, ਕੰਧਾਂ ਕੁੰਧਾਂ ਇਹਨਾਂ ਢਾਹ ਦਿੱਤੀਆਂ ਸੀ ਮੇਰੀਆਂ।
ਠੀਕ ਹੈ।
ਤੇ ਉਹ ਮੈਂ ਦਰਖਾਸਤ ਲਾਈ ਏ ਤੇ ਇਹਨਾਂ ਨੂੰ ਦੋ ਥਾਣੇਦਾਰ ਲੈ ਕੇ ਆਏ ਸੀ ਤੇ ਲਿਆਈ ਹਾਂ ਤੇ ਉਹਨ ਛੱਡ ਕੇ ਮੈਨੂੰ ਗਏ ਨੇ।
ਠੀਕ ਹੈ।
ਰਾਤ ਮੇਰੇ ਜੇਠ ਵੀ ਬੋਲਦਾ ਸੀ ਬੜਾ, ਮੈਨੂੰ ਕਹਿੰਦਾ ਘਰੋਂ ਕੱਢ ਦੇਣਾ, ਉਹ ਕਰ ਦੇਣਾ, ਪੁਲਿਸ ਦੇ ਸਾਹਮਣੇ ਬੋਲਦਾ ਸੀ ਨਾਂਦੇ।
ਅੱਛਾ। ਹੂੰ। ਨਹੀਂ, ਜਿਹੜੀ ਜਗ੍ਹਾ ਦੇ ਵਿੱਚ ਰਹਿੰਦੇ ਹੋ, ਇਸ ਜਗ੍ਹਾ ਦੇ ਵਿੱਚ ਕੋਈ ਤਾਲੁਕਾਤ ਹੈਗਾ ਉਸ ਬੰਦੇ ਦਾ?
ਹਾਂ, ਨਾਲ ਹੀ ਰਹਿੰਦੇ ਨੇ ਮੇਰੇ ਘਰ ਦੇ ਨਾਲ।
ਨਹੀਂ ਨਹੀਂ, ਉਹਨਾਂ ਦਾ ਕੋਈ ਮਤਲਬ ਬਣਦਾ ਰਾਈਟ ਵੀ ਉਹ ਤੁਹਾਨੂੰ ਰੋਕ ਸਕਦੇ ਨੇ?
ਹਾਂ, ਉਹ ਕਹਿੰਦੇ ਨੇ ਬਸ ਇਹਨੂੰ ਕੱਢਣਾ ਚਾਹਣੇ ਅਸੀਂ। ਮੇਰੀ ਭੂਈਆਂ ਤੇ ਮੇਰੇ ਤਾਏ ਚਾਚੇ ਸਾਰੇ ਰਲ ਕੇ ਮੈਨੂੰ ਇੱਥੋਂ ਘਰੋਂ ਕੱਢਣਾ ਚਾਹੁੰਦੇ ਨੇ।
ਕਿਸ ਗੱਲ ਤੋਂ ਕੱਢਣਾ ਚਾਹੁੰਦੇ ਨੇ?
ਇਹ ਆ ਜਾਇਦਾਦ ਪਿੱਛੇ।
ਜਾਇਦਾਦ ਪਿੱਛੇ?
ਹਾਂਜੀ, ਜਿਹੜੀ ਵੀਰ ਜੀ ਮੇਰੀ ਜਾਇਦਾਦ ਮੇਰੇ ਬੰਦੇ ਦੇ ਹਿੱਸਿਆਂ ਦੀ, ਉਹ ਤਾਂ ਮੈਂ ਲੈਣੀ ਲੈਣੀ ਹੈ।
ਅੱਛਾ।
ਜਿਹੜੀ ਕਿਸੇ ਦੀ ਉਹ ਆਪਾਂ ਕਬਜ਼ਾ ਨਹੀਂ ਮਾਰਦੇ, ਜਿਹੜੀ ਮੇਰੇ ਬੰਦੇ ਦੇ ਹਿੱਸੇ ਉਹ ਤਾਂ ਆਪਾਂ ਲੈਣੀ ਹੈ।
ਠੀਕ ਹੈ। ਨਹੀਂ, ਕੋਈ ਪੇਪਰ, ਕੋਈ ਡਾਕੂਮੈਂਟ ਤੁਹਾਡੇ ਕੋਲ ਹੋਊਗਾ ਜਿਹੜਾ ਜ਼ਮੀਨ ਜਾਇਦਾਦ ਤੁਹਾਡੇ ਬੰਦੇ ਦੇ ਹਿੱਸੇ ਆਉਂਦੀ ਹੈ, ਕਿੰਨੀ ਆਉਂਦੀ ਹੈ?
ਇਹ ਮੇਰੇ ਦੇਵਰ ਕੋਲ ਹੈਗਾ ਸਾਰਾ ਕੁਛ।
ਅੱਛਾ ਜੀ।
ਹਾਂਜੀ, ਕਾਗਜ਼ ਪੱਤਰ ਸਾਰਾ ਕੁਛ ਉਹਨਾਂ ਕੋਲੇ।
ਠੀਕ ਹੈ।
ਹਾਂਜੀ, ਤੇ ਉਹ ਸਾਰੇ ਰਲੇ ਹੋਏ ਨੇ। ਮੇਰੇ ਜੇਠ ਆ ਨਾਲ ਹੀ ਰਹਿੰਦਾ ਹੈ, ਦਿਓਰ ਮੇਰਾ ਤਾਏ ਚਾਚੇ ਨਾਲ ਰਲੇ ਹੋਏ ਨੇ ਸਾਰੇ, ਦਰਾਣੀ ਮੇਰੀ ਵੀ ਰਲੀ ਹੋਈ ਹੈ।
ਠੀਕ ਹੈ। ਠੀਕ ਹੈ।
ਤੇ ਇਹਨਾਂ ਸਾਰਿਆਂ ਨੇ ਰਲ ਕੇ ਮੈਨੂੰ ਕੁੱਟਮਾਰ ਕੀਤੀ ਸੀ ਤੇ ਮੈਂ 6-7 ਦਿਨ ਹੋ ਗਏ ਦਾਖਲ ਪਈ ਰਹੀ ਹਾਂ।
ਠੀਕ ਹੈ।
ਕੱਲ੍ਹ ਛੁੱਟੀ ਲੈ ਕੇ ਰਾਤ ਆਏ ਤੇ ਰਾਤ ਘਰੇ ਨਹੀਂ ਵੜਨ ਦਿੰਦੇ ਸੀ, ਫਿਰ ਪੁਲਿਸ ਵਾਲੇ ਲੈ ਕੇ ਆਏ ਨਾਲ, ਤੇ ਤਾਂ ਉਹ ਛੱਡ ਕੇ ਗਏ ਨੇ।
ਹਾਂਜੀ। ਠੀਕ ਹੈ। ਹਾਂ। ਠੀਕ ਹੈ।
ਨਾਨੂੰ ਵੀ ਬੋਲਦੇ ਸੀ ਬਕਵਾਸ ਐਂ ਹੈ ਉਹ ਹੈ, ਤੁਸੀਂ ਬਣਾਉਂਦੇ ਜੰਦਰਾ ਖੁਲਵਾਈ ਜਾਂਦੇ ਹੋ, ਉਹ ਕਰੀ ਜਾਂਦੇ ਹੋ।
ਪੁਲਿਸ ਨੂੰ ਬੋਲਿਆ ਸੀ ਨਾ?
ਹਾਂਜੀ, ਪੁਲਿਸ ਨੂੰ ਵੀ ਬੋਲੇ, ਜਾ ਕੇ ਤੁਸੀਂ ਪੁੱਛ ਵੀ ਸਕਦੇ ਹੋ।
ਠੀਕ ਹੈ। ਹੋਰ ਕੁਝ ਦੱਸਣਾ ਚਾਹੋਗੇ ਮੀਡੀਆ ਨੂੰ ਜੀ?
ਹਾਂਜੀ, ਇਹਨਾਂ 40,000 ਮੇਰਾ ਚੋਰੀ ਹੋ ਗਿਆ ਤੇ ਮੈਂ ਪਹਿਲੇ ਠੇਕੇ ਦਿੱਤੀ ਹੋਈ ਤਾਏ ਸਹੁਰਿਆਂ ਨੂੰ, ਅਜੇ ਤੱਕ ਉਹਨਾਂ ਉਹ ਵੀ ਮੇਰਾ ਨਹੀਂ, ਇਹਨਾਂ ਨੇ ਮੈਨੂੰ ਠੇਕਾ ਨਹੀਂ ਦਿੱਤਾ ਤੇ ਉਂਝੇ ਮੇਰੇ ਗਲ ਪੈਂਦੇ ਨੇ, ਕਬਜ਼ਾ ਮਾਰਨ ਫਿਰਦੇ ਨੇ ਸਾਰੀ ਚੀਜ਼ ਤੇ। ਤੇ ਜਿਹੜਾ ਮੇਰਾ ਹੱਕ ਬਣਦਾ ਉਹ ਤਾਂ ਮੈਨੂੰ ਵੀਰੇ ਦੇ ਦੇਣ।
ਪੁਲਿਸ ਪ੍ਰਸ਼ਾਸਨ ਕੋਲ ਕੀ ਮੰਗ ਹੈਗੀ ਹੈ?
ਇਹ ਮੰਗ ਹੈਗੀ ਹੈ, ਮੈਨੂੰ ਇਨਸਾਫ ਚਾਹੀਦਾ।
ਸਰ, ਰੋੜਾਵਾਲੀ ਤੋਂ ਇੱਕ ਸੀਮਾ ਰਾਣੀ ਲੜਕੀ ਸਿਵਲ ਹਸਪਤਾਲ ਐਡਮਿਟ ਹੋਈ ਸਰ, ਕੀ ਕਹਿਣਾ ਚਾਹੋ ਸਰ?
ਇਹ ਕੋਈ ਨਾ ਮੰਡੀ ਹੈ, ਢਾਣੀ ਹੈ, ਮੰਡੀ ਦੀ ਢਾਣੀ ਹੈ ਸੀਮਾ ਰਾਣੀ ਜਿਹੜੀ ਹੈ।
ਜੀ ਸਰ।
ਇਹ ਆਈ ਸੀ ਸਾਡੇ ਕੋਲ, ਕੰਪਲੇਂਟ ਵੀ ਆਈ ਸੀ 112 ਤੋਂ।
ਜੀ।
ਆਈ ਸੀ ਕਿ ਮੇਰੇ ਜਿਹੜੇ ਸਹੁਰੇ ਪਰਿਵਾਰ ਆ ਮੇਰੀ ਕੁੱਟਮਾਰ ਕਰ ਰਹੇ ਨੇ। ਇਹਨਾਂ ਦੇ ਜਿਹੜਾ ਸੀਮਾ ਰਾਣੀ ਦਾ ਹਸਬੈਂਡ ਆ, ਉਹਨਾਂ ਦੀ ਡੈਥ ਹੋਈ ਆ ਕੁਝ ਟਾਈਮ ਪਹਿਲਾਂ।
ਜੀ।
ਉਹਦੇ ਸਬੰਧ ਵਿੱਚ ਅਸੀਂ ਜਾ ਗਏ ਸੀ ਉੱਥੇ।
ਜੀ।
ਉਹ ਐਡਮਿਟ ਹੋਈ, ਉੱਥੇ ਜਾ ਕੇ ਇੰਚਾਰਜ ਸਾਹਿਬ ਸੀ ਸਾਡੇ ਆਪਣੇ ਦਵਿੰਦਰ ਸਿੰਘ ਸਾਹਿਬ, ਇੰਸਪੈਕਟਰ ਸਾਹਿਬ, ਉਹ ਬਿਆਨ ਵੀ ਉਹਨਾਂ ਦੇ ਲੈ ਕੇ ਆਏ ਨੇ। ਐਮਐਲਆਰ ਆਈ ਸੀ ਸਾਡੇ ਕੋਲ, ਉਹਦੇ ਸੰਬੰਧੀ ਅਸੀਂ ਬਿਆਨ ਲਿਆ ਕੇ ਜਿਹੜੀ ਉਹ ਤਫਤੀਸ਼ ਉਹ ਕਰ ਰਹੇ ਨੇ।
ਜੀ।
ਜੋ ਵੀ ਕਾਰਵਾਈ ਆ ਉਹ ਹੋਊਗੀ, ਉਹ ਅਸੀਂ ਕਰ ਰਹੇ ਹਾਂ ਉਹਦੇ ਸੰਬੰਧ 'ਚ।
ਮਤਲਬ ਪੁਲਿਸ ਦੀ ਕਾਰਵਾਈ ਜਾਰੀ ਹੈ?
ਬਿਲਕੁਲ ਜਾਰੀ ਹੈ ਜੀ। ਜਿਹੜਾ ਕੋਈ ਜੇ ਕਿਸੇ ਨੇ ਗਲਤ ਕੀਤਾ ਤੇ ਉਹਦੇ ਖਿਲਾਫ ਕਾਰਵਾਈ ਜ਼ਰੂਰ ਹੋਏਗੀ।
ਨਹੀਂ, ਕੱਲ ਜਦੋਂ ਹਸਪਤਾਲ ਤੋਂ ਉਹਨਾਂ ਨੂੰ ਛੁੱਟੀ ਮਿਲੀ, ਤੁਸੀਂ ਬਿਠਾ ਕੇ ਵੀ ਆਏ ਸੀ, ਉਹਨਾਂ ਵੱਲੋਂ ਉਲਟ ਸੁਲਟ ਕੋਈ ਬੋਲਿਆ ਗਿਆ ਪੁਲਿਸ ਬੰਦੀ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੋਈ। ਉਹ ਬਸ ਇੰਨਾ ਥੋੜਾ ਜਿਹਾ ਲੈ ਕੇ ਹੈਲਪ ਲੈਣਾ ਚਾਹੁੰਦੇ ਸੀ ਵੀ ਕਿ ਹੋ ਸਕਦਾ ਕਿ ਸਾਨੂੰ ਰੋਕਣ, ਪਰ ਨਹੀਂ, ਕਿਸੇ ਵੱਲੋਂ ਕੋਈ ਨਹੀਂ ਰੋਕਿਆ ਨਹੀਂ ਗਿਆ। ਉਹ ਅਸੀਂ ਉਹਨਾਂ ਕੋਲ ਗਏ ਹਾਂ ਤੇ ਬਿਲਕੁਲ ਉਹ ਸਹੀ ਸਲਾਮਤ ਉਹਨਾਂ ਨੂੰ ਘਰੇ ਉਹਨਾਂ ਦੇ ਬਿਠਾ ਕੇ ਆਏ ਹਾਂ ਅਸੀਂ।
ਜੀ, ਤਾਂ ਇੰਚਾਰਜ ਸਾਹਿਬ ਜਿਹੜੇ ਬਿਆਨ ਲੈ ਕੇ ਆਏ ਸੀ, ਹੁਣ ਕਿੱਥੇ ਗਏ ਸਰ?
ਪੁਲਿਸ ਉਹ ਹਾਈ ਕੋਰਟ ਅੱਜ ਕੋਈ ਰਿਟ ਦੇ ਸਬੰਧ ਚ ਮਾਨਯੋਗ ਹਾਈ ਕੋਰਟ ਜਾਣਾ ਪਿਆ, ਉਹ ਹਾਈ ਕੋਰਟ ਗਏ ਹੋਏ ਨੇ। ਉਹ ਜਦੋਂ ਵੀ ਆ ਗਏ ਆ ਫਿਰ ਉਹ ਕਾਰਵਾਈ ਕਰਨਗੇ ਜ਼ਰੂਰ।